ਗੁਰਦੁਆਰਾ ਸਿੱਧਸਰ ਅਲੌਹਰਾਂ ਸਾਹਿਬ ਦੇ ਵਿੱਚ ਸਵੇਰੇ ਵੱਡੀ ਤੈਨਾਤੀ ਤੀ ਜਿਹੜੀ ਪੰਜਾਬ ਪੁਲਿਸ ਦੀ ਹੋ ਚੁੱਕੀ ਸੀ, ਜਿਸ ਨੂੰ ਲੈ ਕੇ ਕਾਫੀ ਮਾਹੌਲ ਤੀ ਜਿਹੜਾ ਗਰਮਾ ਚੁੱਕਿਆ ਸੀ। ਕਿਤੇ ਨਾ ਕਿਤੇ ਸੰਗਤ ਦੇ ਵਿੱਚ ਗੁੱਸਾ ਤੀ ਜਿਹੜਾ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ ਸੀ। ਤੇ ਇੱਕ ਪਾਸੇ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਸੰਗਤ ਦੇ ਵਿੱਚ ਬੈਠ ਕੇ ਜਾਪ ਕਰ ਰਹੇ ਨੇ, ਜਿੱਥੇ ਕੋਈ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸੰਗਤ ਆ ਜਿਹੜੀ ਉਹ ਸਵੇਰ ਤੋਂ ਇਕੱਠੀ ਹੋਣੀ ਸ਼ੁਰੂ ਹੋ ਚੁੱਕੀ ਸੀ। ਜਦੋਂ ਇਸ ਖਬਰਾਂ ਨੂੰ ਪ੍ਰਕਾਸ਼ਿਤ ਕੀਤਾ ਜਾਂਦਾ ਤਾਂ ਸਰਕਾਰਾਂ ਤੱਕ ਜਦੋਂ ਇਹ ਖਬਰਾਂ ਪਹੁੰਚਦੀਆਂ ਨੇ, ਸਰਕਾਰ ਦੇਖਦੇ ਕਿ ਮਸਲਾ ਕੀ ਆ, ਤਾਂ ਪੁਲਿਸ ਦੇ ਉੱਚ ਅਧਿਕਾਰੀ ਇਸ ਸਥਾਨ ਤੇ ਪਹੁੰਚਦੇ ਨੇ। ਉਹ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਮੀਟਿੰਗ ਕਰਦੇ ਨੇ ਦੋਨੋਂ ਧਿਰਾਂ ਦੇ ਨਾਲ। ਇੱਕ ਪਾਸੇ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਨਾਲ ਮੀਟਿੰਗ ਹੈ ਜਿਹੜੀ ਕੀਤੀ ਜਾਂਦੀ ਹੈ ਤੇ ਦੂਸਰੇ ਪਾਸੇ ਨਰਿੰਦਰ ਸਿੰਘ ਬਾਬਾ ਜੀ, ਉਹਨਾਂ ਨਾਲ ਵੀ ਮੀਟਿੰਗ ਕੀਤੀ ਜਾਂਦੀ ਆ। ਦੋਨਾਂ ਦੇ ਸੁਝਾਅ ਲਏ ਜਾਂਦੇ ਨੇ ਤੇ ਉਸ ਤੋਂ ਬਾਅਦ ਫੈਸਲਾ ਇਹ ਲਿਆ ਜਾਂਦਾ ਹੈ ਕਿ ਚਾਰ ਚਾਰ ਮੈਂਬਰੀ, ਦੋਨਾਂ ਪਾਸੋਂ ਚਾਰ ਚਾਰ ਮੈਂਬਰ ਨੇ ਜਿਹੜੇ ਉਹ ਲਏ ਜਾਣਗੇ, ਕਮੇਟੀ ਦਾ ਗਠਨ ਹੋਵੇਗਾ, ਇਸ ਝਗੜੇ ਦਾ ਸਲੂਸ਼ਨ ਹੈ ਜਿਹੜਾ ਉਹ ਜਲਦੀ ਲੱਭ ਲਿਆ ਜਾਵੇਗਾ। ਪਰ ਮਾਹੌਲ ਆ ਜਿਹੜਾ ਉਹ ਸ਼ਾਂਤ ਹੋ ਚੁੱਕਿਆ। ਜਿਹੜੇ ਕਮੇਟੀ ਦੇ ਪ੍ਰਧਾਨ ਨੇ ਸਰਦਾਰ ਸੁਰਜੀਤ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਾਫੀ ਮਾਹੌਲ ਜਿਹੜਾ ਤਣਾਅਪੂਰਨ ਬਣਿਆ ਸੀ ਸਵੇਰ ਤੋਂ, ਹੁਣ ਮਾਹੌਲ ਕਿਸ ਤਰ੍ਹਾਂ ਦਾ?
ਹੁਣ ਸੰਗਤ ਦੀ ਜੋ ਵੀ ਇੱਥੇ ਤਾਇਨਾਤੀ ਹੋਈ ਤੀ ਤੇ ਪ੍ਰਸ਼ਾਸਨ ਨੇ 3 ਰੋਜ਼ ਤੋਂ ਲੈ ਕੇ ਜੋ ਇੱਥੇ ਪੁਲਿਸ ਬੇਤਗਾਦ ਬਿਨਾਂ ਮਤਲਬ, ਬਿਨਾਂ ਕਿਸੇ ਗੱਲਬਾਤ ਤੋਂ ਲਾਈ ਹੋਈ ਤੀ, ਜੋ ਸੰਗਤ ਦਾ ਮਾਹੌਲ ਖਰਾਬ ਕਰਨ ਦੀ ਤੇ ਗੁਰੂ ਘਰ ਨੂੰ ਟੈਨਸ਼ਨ ਖਾਮਖਾਈ ਦੀ ਪਾਈ ਹੋਈ ਤੀ, ਜਦ ਕਿ ਸਾਡੀ ਏਰੀਏ ਦੇ 15-20 ਪਿੰਡ ਨੇ ਜਿਹੜੇ ਇਸ ਗੁਰੂ ਘਰ ਨਾਲ ਖਰਾ ਗੋਤ ਨਾਲ ਸੰਬੰਧ ਰੱਖਦੇ ਨੇ, ਉਹ ਇਸ ਗੁਰੂ ਘਰ ਦਾ ਪ੍ਰਬੰਧ 15 ਤੋਂ ਲੈ ਕੇ ਚਲਾ ਰਹੇ ਨੇ, ਜਿਨ੍ਹਾਂ ਨੂੰ 10-11 ਸਾਲ ਹੋ ਗਏ। ਤਕਰੀਬਨ 25-30 ਕਰੋੜ ਰੁਪਈਆ ਜਿੱਦਾਂ ਦੀ ਕਮੇਟੀ ਬਣੀ ਹੈ, ਉਹ ਇਸ ਗੁਰੂ ਘਰ ਦੇ ਵਿਕਾਸ ਲਈ ਖਰਚ ਕੀਤਾ ਹੈ ਤੇ ਲੰਗਰ ਦਾ ਪ੍ਰਬੰਧ ਬਿਹਤਰ ਚਲਾਇਆ ਹੈ।
ਕਿਉਂ ਗੁਰੂ ਘਰ ਦੀ ਸੇਵਾ ਕਿਉਂ ਨਹੀਂ ਕੀਤੀ ਜਾਂਦੀ? ਕਿਉਂ ਜਿਹੜੀ ਸੰਗਤ ਹੁੰਦੀ ਆ, ਸੰਗਤ ਦੇ ਮਨਾਂ ਦੇ ਵਿੱਚ ਵੀ ਫਰਕ ਜਾਂਦਾ ਵੀ ਗੁਰੂ ਘਰ ਦੇ ਵਿੱਚ 5-4 ਸਾਲ ਮਗਰੋਂ ਕਲੇਸ਼ ਆ ਜਿਹੜਾ ਪੈਂਦਾ, ਦੋਨੋਂ ਧਿਰਾਂ ਨੂੰ ਇਕੱਠਿਆਂ ਕਿਉਂ ਨਹੀਂ ਕੀਤਾ ਜਾਂਦਾ?
ਦੇਖੋ ਜੀ, ਇਹਦੇ ਵਾਸਤੇ ਪਹਿਲਾਂ ਵੀ ਪ੍ਰਸ਼ਾਸਨ ਨੇ ਜਿਹੜੀ ਕਮੇਟੀ ਭੰਗ ਹੋਈ ਹੈ, ਉਹ ਪ੍ਰਸ਼ਾਸਨ ਨੇ ਹੀ ਬਣਾਈ ਤੀ ਵੀ ਇਸ ਗੁਰੂ ਘਰ ਦਾ ਮਾਹੌਲ, ਜਦ ਕਿ ਉਹਦੇ ਵਿੱਚ ਲਿਖਿਆ ਗਿਆ ਤੀ ਵੀ ਜਦ ਪਹਿਲਾਂ ਵੀ ਇਹਨਾਂ ਨੇ ਰੌਲਾ ਪਾ ਕੇ ਇਸ ਗੁਰੂ ਘਰ ਦੀਆਂ ਗੋਲਕਾਂ ਬੰਦ ਕਰਾਈਆਂ ਤੀਆਂ, ਜੋ ਤਕਰੀਬਨ 1.5 ਸਾਲ ਬੰਦ ਰਹੀਆਂ। ਫਿਰ ਇਲਾਕੇ ਦਾ ਮਾਹੌਲ ਦੇਖ ਕੇ ਜਦ ਦੇਖਿਆ ਵੀ ਇੱਥੇ ਖਰਾਬੀ ਹੋ ਰਹੀ ਹੈ, ਵੀ ਸੰਗਤ ਹੁਣ ਰੋਸ ਵੱਧ ਰਿਹਾ, ਜਿਸ ਤਰ੍ਹਾਂ ਹੁਣ ਕੱਲ੍ਹ ਪਰਸੋਂ ਦਾ ਮਾਹੌਲ ਇੱਥੇ ਬਣਿਆ ਹੋਇਆ, ਉਸ ਨੂੰ ਦੇਖਦੇ ਹੋਏ ਨਾਭਾ ਪ੍ਰਸ਼ਾਸਨ ਨੇ ਤੇ ਐਸਡੀਐਮ ਸਾਹਿਬ ਨੇ ਇੱਥੇ ਇੱਕ ਅੱਠ ਮੈਂਬਰੀ ਕਮੇਟੀ ਬਣਾਈ, ਜਿਹਦੇ ਵਿੱਚ ਲਿਖਿਆ ਗਿਆ ਕਿ ਜਿਹੜਾ ਇਹ ਗੋਲਕਾਂ ਦਾ ਪੈਸਾ 1.5 ਸਾਲ ਤੋਂ ਬੰਦ ਪਿਆ, ਉਹ ਵੀਡੀਓਗ੍ਰਾਫੀ ਰਾਹੀਂ ਕੱਢਿਆ ਜਾਊਗਾ ਤੇ ਚੈੱਕ ਰਾਹੀਂ ਗੁਰੂ ਘਰ ਤੇ ਹੀ ਖਰਚ ਕੀਤਾ ਜਾਊ। ਜੋ ਸਾਲ ਦੇ ਕਰੀਬ ਵਿੱਚ ਵਿੱਚ ਉਹ ਖਰਚ ਹੋ ਗਿਆ ਤੇ ਗੁਰੂ ਘਰ ਦੀ ਬਿਹਤਰੀ ਲਈ ਕੰਮ ਕਰਿਆ। ਉਸ ਤੋਂ ਬਾਅਦ 5-7 ਕਰੋੜ ਰੁਪਈਆ ਬਾਅਦ ਚ ਕਮੇਟੀ ਨੇ ਹੋਰ ਲਾ ਕੇ ਤਾਂ ਗੁਰੂ ਘਰ ਦਾ ਸੁਧਾਰ ਕਰਾਇਆ, ਜਦ ਕਿ ਪਹਿਲਾਂ ਤਾਂ ਇੱਥੇ ਰੰਗ ਰੋਗਨ ਦਾ ਕੀ ਹੋਣਾ ਤੇ ਗੇਟ ਵੀ ਤੋੜ ਮਰੋੜ ਕੇ ਬੁਰਾ ਹਾਲ ਕਰਿਆ ਪਿਆ ਤੀ। ਤੇ ਹੁਣ ਦਾ ਤੇ ਜਦ ਦਾ ਮਾਹੌਲ ਸੰਗਤ ਨੂੰ ਪਤਾ ਹੀ ਹੈ। ਬਾਕੀ ਸਾਰੀ ਸੰਗਤ ਜਾਣਦੀ ਹੈ, ਇਲਾਕਾ ਨਿਵਾਸੀ ਜਾਣਦੇ ਨੇ, ਬਾਹਰਲੀ ਸੰਗਤ ਸਾਰੀ ਜਾਣਦੀ ਹੈ ਅਸੀਂ ਤਾਂ ਗੁਰੂ ਘਰ ਦੀ ਬਿਹਤਰੀ ਲਈ ਕੰਮ ਕਰਨਾ ਚਾਹੁੰਦੇ ਹਾਂ ਤੇ ਸ਼ਾਂਤਮਈ ਪ੍ਰਸ਼ਾਸਨ ਇੱਥੇ ਆ ਕੇ ਸੰਗਤ ਨੂੰ ਪਰੇਸ਼ਾਨ ਨਾ ਕਰੇ। 3 ਰੋਜ਼ ਤੋਂ ਜਿਹੜੀ ਪੁਲਿਸ ਇੱਥੇ ਲਾਈ ਹੈ, ਕਦੇ 150 ਬੰਦਾ ਲਾਤਾ, ਕਦੇ 300 ਲਾਤਾ, ਕਦੇ 500 ਲਾਤਾ, ਕੀ ਉਹ ਸੰਗਤ ਨੂੰ ਡਰਾ ਲੈਣਗੇ? ਸੰਗਤ ਨਹੀਂ ਡਰਦੀ। ਵਾਹਿਗੁਰੂ ਜੀ।
ਸ਼ਾਂਤ ਮਾਹੌਲ ਆ ਜਿਹੜਾ ਇਸ ਸਮੇਂ ਗੱਲਬਾਤ ਜਿਹੜੀ ਪ੍ਰਧਾਨ ਦੇ ਨਾਲ ਕੀਤੀ ਆ, ਕਿਉਂਕਿ ਗੁੱਸਾ ਤਾਂ ਬਿਲਕੁਲ ਸੰਗਤ ਦੇ ਵਿੱਚ, ਸੰਗਤ ਕਹਿੰਦੇ ਇੱਕ ਰੱਬ ਦਾ ਰੂਪ ਹੁੰਦੀ ਹੈ। ਜਦੋਂ ਕੋਈ ਕਿਸੇ ਚੀਜ਼ 'ਚ ਭਿੰਗਣਾ ਪੈਂਦੀ ਹੈ ਤਾਂ ਸੰਗਤ ਕਿਸੇ ਨੂੰ ਕਹਿੰਦੇ ਬਖਸ਼ਦੀ ਨਹੀਂ, ਪਰ ਕਿਤੇ ਨਾ ਕਿਤੇ ਜਿਹੜਾ ਗੁੱਸਾ ਸੀ ਉਹ ਸੰਗਤ ਦਾ ਅਸਮਾਨ ਨੂੰ ਛੂੰਹਦਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਉੱਚ ਅਧਿਕਾਰੀ, ਵਧੀਆ ਆਫੀਸਰ ਜਿਹੜੇ ਪਹੁੰਚਦੇ ਨੇ, ਉਹਨਾਂ ਵੱਲੋਂ ਇਸ ਦਾ ਸੁਝਾਅ ਕੱਢ ਲਿਆ ਜਾਂਦਾ ਤੇ ਮੀਟਿੰਗ ਆਉਣ ਵਾਲੇ ਦਿਨਾਂ 'ਚ ਹੋ ਸਕਦੀ ਹੈ। 11 ਨਵੰਬਰ ਆ ਜਿਹੜਾ ਅੱਗੇ ਆ ਰਿਹਾ, ਉਸ ਨੂੰ ਤਰੀਕ ਵੀ ਰੱਖੀ ਗਈ ਆ ਤੇ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਵੱਲੋਂ ਅਪੀਲ ਵੀ ਕੀਤੀ ਗਈ ਹੈ ਸੈਸ਼ਨ ਪਟਿਆਲਾ ਦੇ ਵਿੱਚ। ਭਾਵੇਂ ਕਿ ਲੋਅਰ ਕੋਰਟ ਵੱਲੋਂ ਫੈਸਲਾ ਬਿਲਕੁਲ ਸੁਣਾਇਆ ਗਿਆ, ਲੋਅਰ ਕੋਰਟ ਤੋਂ ਬਾਅਦ ਸੈਸ਼ਨ ਕੋਰਟ, ਸੈਸ਼ਨ ਕੋਰਟ ਤੋਂ ਬਾਅਦ ਹਾਈ ਕੋਰਟ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ, ਸੁਪਰੀਮ ਕੋਰਟ ਤੋਂ ਬਿਲਕੁਲ ਲਾਸਟ ਫੈਸਲਾ ਜਿਹੜਾ ਹੁੰਦਾ ਉਹ ਸੁਪਰੀਮ ਕੋਰਟ ਦਾ ਮੰਨਿਆ ਜਾਂਦਾ। ਸੁਪਰੀਮ ਕੋਰਟ ਡਾਇਰੈਕਸ਼ਨ ਦਿੰਦਾ ਵੀ ਕਿਸ ਧਿਰ ਕਾਬਜ਼ ਹੋਵੇਗੀ, ਕਿਸ ਧਿਰ ਨੂੰ ਇੱਥੋਂ ਬਾਹਰ ਕੱਢਿਆ ਜਾਵੇਗਾ। ਬਹੁਤ ਲੰਬੀ ਲੜਾਈ ਹੈ, ਬਿਲਕੁਲ ਆਉਣ ਵਾਲਾ ਸਮਾਂ ਦੱਸੇਗਾ। ਨਾਭਾ ਤੋਂ ਹਰਮੀਤ ਸਿੰਘ।